ਅੱਜ ਅਸੀਂ ਤੁਹਾਨੂੰ ਜਿਸ ਦੇਸ਼ ਦੇ ਬਾਰੇ ਦੱਸਣ ਜਾ ਰਹੇ ਹਾਂ, ਇਹ ਦੇਸ਼ ਸਾਰੀ ਦੁਨੀਆ ਤੋਂ ਹੀ ਅਲੱਗ ਹੈ ਤੇ ਇੱਥੋਂ ਦੇ ਜਿਹੜੇ ਕਾਇਦੇ ਕਾਨੂੰਨ ਨੇ, ਉਹ ਵੀ ਸਾਰੀ ਦੁਨੀਆ ਤੋਂ ਬਿਲਕੁਲ ਵੱਖਰੇ ਨੇ। ਜਦੋਂ ਇਸ ਦੇਸ਼ ਦਾ ਪ੍ਰੈਜ਼ੀਡੈਂਟ ਆਪਣੇ ਘਰ ਦੇ ਵਿੱਚੋਂ ਨਿਕਲਦਾ ਹੈ, ਤਾਂ ਜਿਹੜੇ ਰਾਸਤੇ ਉਸਨੇ ਜਾਣਾ ਹੁੰਦਾ ਹੈ, ਉਹ ਰਾਸਤੇ ਦੇ ਲੋਕ ਉਸ ਨੂੰ ਦੇਖ ਕੇ ਘਰਾਂ ਦੇ ਵਿੱਚ ਲੁਕ ਜਾਂਦੇ ਨੇ। ਇਹ ਦੁਨੀਆ ਦਾ ਦੂਜਾ ਅਜਿਹਾ ਦੇਸ਼ ਹੈ ਜਿੱਥੇ ਕੋਕ ਪੀਣ ਦੇ ਉੱਤੇ ਮੁਕੰਮਲ ਬੈਨ ਲੱਗਿਆ ਹੋਇਆ ਹੈ। ਇਹ ਦੇਸ਼ ਦੇ ਵਿੱਚ ਤੁਹਾਨੂੰ ਮੈਕਡੋਨਲਡਸ ਜਾਂ K F C ਨਜ਼ਰ ਨਹੀਂ ਆਏਗਾ ਤੇ ਇਸ ਦੇਸ਼ ਦੇ ਵਿੱਚ ਇੰਟਰਨੈਟ ਯੂਜ਼ ਕਰਨ ਦੇ ਉੱਤੇ ਵੀ ਮੁਕੰਮਲ ਪਾਬੰਦੀ ਹੈ। ਇਹ ਦੇਸ਼ ਦਾ ਅਫੀਸ਼ੀਅਲ ਨਾਮ ਹੈ Democratic People Republic of Korea। ਇਹ ਦੇਸ਼ ਦੀ ਆਬਾਦੀ ਹੈ ਜੀ ਦੋ ਕਰੋੜ ਪੰਜਾਹ ਲੱਖ ਦੇ ਆਸ-ਪਾਸ ਅਤੇ ਸਭ ਤੋਂ ਜ਼ਿਆਦਾ ਆਬਾਦੀ ਵਾਲੇ ਦੇਸ਼ਾਂ ਦੀ ਲਿਸਟ ਦੇ ਵਿੱਚ ਇਹ ਚੁਰੰਜਾ ਨੰਬਰ ਤੇ ਆਉਂਦਾ ਹੈ। ਇਹ ਦੇਸ਼ ਦਾ ਕੁੱਲ ਏਰੀਆ ਹੈ ਇੱਕ ਲੱਖ ਵੀਹ ਹਜ਼ਾਰ ਚਾਰ ਸੌ ਦਸ ਸਕੁਅਰ ਕਿਲੋਮੀਟਰ। ਜੇਕਰ ਇੱਥੇ ਪਾਪੂਲੇਸ਼ਨ ਡੈਂਸਿਟੀ ਦੀ ਗੱਲ ਕੀਤੀ ਜਾਵੇ, ਤਾਂ ਇਸ ਦੇਸ਼ ਦੇ ਵਿੱਚ ਇੱਕ ਕਿਲੋਮੀਟਰ ਦੇ ਵਿੱਚ ਤਕਰੀਬਨ ਦੋ ਸੌ ਚੌਦਾਂ ਲੋਕ ਰਹਿੰਦੇ ਨੇ। ਇਸ ਦੇਸ਼ ਦੇ ਵਿੱਚ ਸੱਤਰ ਪਰਸੈਂਟ ਲੋਕ ਸ਼ਹਿਰਾਂ ਦੇ ਵਿੱਚ ਰਹਿੰਦੇ ਨੇ ਤੇ ਤੀਹ ਪਰਸੈਂਟ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਨੇ। ਉੱਥੇ ਹੀ ਇਸ ਦੇਸ਼ ਦੀ ਔਸਤਨ ਉਮਰ ਹੈ ਜੀ ਪੈਂਤੀ ਸਾਲ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇਸ਼ ਦੇ ਵਿੱਚ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰਾ ਕੁਝ ਘਪਲਾ ਹੀ ਘਪਲਾ ਹੈ। ਇੱਥੋਂ ਤੱਕ ਕਿ ਇਸ ਦੇਸ਼ ਦੇ ਨਾਮ ਦੇ ਵਿੱਚ ਵੀ ਬਹੁਤ ਵੱਡਾ ਘਪਲਾ ਹੈ। ਜਿਵੇਂ ਕਿ ਇਸ ਦੇਸ਼ ਦਾ ਨਾਮ ਹੈ Democratic People Republic of Korea, ਪਰ ਇਸ ਦੇਸ਼ ਦੇ ਵਿੱਚ ਕੁਝ ਵੀ ਡੈਮੋਕ੍ਰੈਟਿਕ ਨਹੀਂ ਹੈ। ਸਿਰਫ ਇਸ ਦੇਸ਼ ਦੇ ਵਿੱਚ ਇੱਕ ਹੀ ਇਨਸਾਨ ਦੀ ਚੱਲਦੀ ਹੈ ਤੇ ਇਸ ਦੇਸ਼ ਦੇ ਵਿੱਚ ਸਾਰੇ ਲੋਕ ਇਸ ਤਾਨਾਸ਼ਾਹ ਯਾਨੀ ਕਿ ਕਿੰਗ ਜੋਂਗ ਉਨ ਦੇ ਗੁਲਾਮ ਨੇ। ਕਿਹਾ ਜਾਂਦਾ ਹੈ ਕਿ ਨਾਰਥ ਕੋਰੀਆ ਦੇ ਵਿੱਚ ਇੱਕ ਪੱਤਾ ਵੀ ਕਿਮ ਦੀ ਪਰਮਿਸ਼ਨ ਤੋਂ ਬਿਨਾਂ ਨਹੀਂ ਹਿਲਦਾ। ਇਹ ਦੇਸ਼ ਦੇ ਵਿੱਚ ਹਿਊਮਨ ਰਾਈਟ ਦਾ ਕੋਈ ਵੀ ਨਿਯਮ ਕਾਨੂੰਨ ਨਹੀਂ ਚੱਲਦਾ। ਨਾਰਥ ਕੋਰੀਆ ਦੁਨੀਆ ਦਾ ਇੱਕ ਅਜਿਹਾ ਦੇਸ਼ ਹੈ ਜਿੱਥੇ ਇੰਟਰਨੈਟ ਚਲਾਉਣ ਦੇ ਉੱਪਰ ਪਾਬੰਦੀ ਹੈ। ਇਸ ਦੇਸ਼ ਦਾ ਕੋਈ ਵੀ ਇਨਸਾਨ ਇੰਟਰਨੈਟ ਦੀ ਵਰਤੋਂ ਨਹੀਂ ਕਰਦਾ। ਕਿਹਾ ਜਾਂਦਾ ਹੈ ਕਿ ਇਸ ਦੇਸ਼ ਦੇ ਵਿੱਚ ਜਿਹੜੀਆਂ ਵੱਡੀਆਂ ਵੱਡੀਆਂ ਪੋਸਟਾਂ ਦੇ ਉੱਪਰ ਅਧਿਕਾਰੀ ਬੈਠੇ ਨੇ, ਉਹ ਵੀ ਕਿਮ ਦੀ ਇਜਾਜ਼ਤ ਤੋਂ ਬਿਨਾਂ ਇੰਟਰਨੈਟ ਨਹੀਂ ਯੂਜ਼ ਕਰ ਸਕਦੇ। ਹੁਣ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਇਸ ਦੇਸ਼ ਦਾ ਮਾਹੌਲ ਕਿੱਦਾਂ ਦਾ ਹੋਵੇਗਾ, ਜਿੱਥੇ ਅੱਜ ਵੀ ਇੰਟਰਨੈਟ ਯੂਜ਼ ਨਹੀਂ ਕੀਤਾ ਜਾਂਦਾ। ਨਾਰਥ ਕੋਰੀਆ ਦਾ ਜਿਹੜਾ ਅਗਲਾ ਬਹੁਤ ਹੀ ਜ਼ਿਆਦਾ ਵਿਚਿੱਤਰ ਕਾਨੂੰਨ ਹੈ, ਉਹ ਇਹ ਹੈ ਕਿ ਨਾਰਥ ਕੋਰੀਆ ਦਾ ਕੋਈ ਵੀ ਇਨਸਾਨ ਆਪਣੇ ਸ਼ਹਿਰ ਨੂੰ ਛੱਡ ਕੇ ਦੂਜੇ ਸ਼ਹਿਰ ਦੇ ਵਿੱਚ ਨਹੀਂ ਜਾ ਸਕਦਾ। ਇਹ ਵੀ ਇੱਥੋਂ ਦਾ ਇੱਕ ਬਹੁਤ ਜ਼ਿਆਦਾ ਅਜੀਬ ਜਿਹਾ ਕਾਨੂੰਨ ਹੈ। ਜੇਕਰ ਇਸ ਸ਼ਹਿਰ ਦਾ ਕੋਈ ਨਾਗਰਿਕ ਬਿਨਾਂ ਦੱਸੇ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਚਲਿਆ ਜਾਂਦਾ ਹੈ, ਤਾਂ ਉਸ ਨੂੰ ਮੌਤ ਦੀ ਸਜ਼ਾ ਹੋਣੀ ਲਾਜ਼ਮੀ ਹੈ। ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਇਸ ਦੇਸ਼ ਦੇ ਵਿੱਚ ਇੱਕ ਪੱਤਾ ਵੀ ਕਿਮ ਦੀ ਇਜਾਜ਼ਤ ਤੋਂ ਬਿਨਾਂ ਨਹੀਂ ਹਿਲਦਾ। ਹੁਣ ਤੁਸੀਂ ਆਪ ਹੀ ਸਮਝ ਗਏ ਹੋਵੋਗੇ ਕਿ ਇਸ ਦੇਸ਼ ਦੇ ਹਾਲਾਤ ਕਿੰਨੇ ਮਾੜੇ ਨੇ। ਇੱਥੋਂ ਤੱਕ ਕਿ ਜੇਕਰ ਸਰਕਾਰੀ ਅਧਿਕਾਰੀ ਨੇ ਵੀ ਇੱਕ ਜਗ੍ਹਾ ਤੋਂ ਦੂਜੇ ਸ਼ਹਿਰ ਦੇ ਵਿੱਚ ਜਾਣਾ ਹੁੰਦਾ ਹੈ, ਤਾਂ ਤਾਂ ਵੀ ਉਸ ਕਿਮ ਤੋਂ ਪਰਮਿਸ਼ਨ ਲੈਂਦਾ ਹੈ ਕਿ ਮੈਨੂੰ ਕੰਮ ਹੈ ਜੀ, ਆਹ ਦਿਨ ਦੇ ਵਿੱਚ ਇੰਨੇ ਵਜੇ ਤੋਂ ਇੰਨੇ ਵਜੇ ਮੈਂ ਦੂਜੇ ਸ਼ਹਿਰ ਦੇ ਵਿੱਚ ਜਾਊਂਗਾ। ਨਾਰਥ ਕੋਰੀਆ ਦੇ ਵਿੱਚ ਬੱਚੇ ਸਕੂਲ ਤਾਂ ਜਾਂਦੇ ਨੇ, ਪਰ ਤੁਸੀਂ ਯਕੀਨ ਨਹੀਂ ਕਰੋਗੇ, ਜਿਵੇਂ ਹੀ ਬੱਚੇ ਪੰਜਵੀਂ ਕਲਾਸ ਪਾਸ ਕਰ ਲੈਂਦੇ ਨੇ, ਤਾਂ ਇਹਨਾਂ ਨੂੰ ਸਕੂਲ ਦੇ ਵਿੱਚ ਹੀ ਮਜ਼ਦੂਰੀ ਕਰਨੀ ਸਿਖਾਈ ਜਾਂਦੀ ਹੈ। ਇਹਨਾਂ ਛੋਟੇ ਬੱਚਿਆਂ ਨੂੰ ਮਜ਼ਦੂਰੀ ਕਰਨੀ ਸਿਖਾਈ ਜਾਂਦੀ ਹੈ ਤੇ ਇਹਨਾਂ ਨੂੰ ਇੱਕ ਸੌ ਤਿਹੱਤਰ ਘੰਟਿਆਂ ਦਾ ਮਜ਼ਦੂਰੀ ਦਾ ਕੋਰਸ ਕਰਵਾਇਆ ਜਾਂਦਾ ਹੈ। ਇਹ ਦੇਸ਼ ਦੇ ਬੱਚਿਆਂ ਨੂੰ ਸਕੂਲ ਦੇ ਵਿੱਚ ਇਹ ਚੀਜ਼ਾਂ ਦੱਸੀਆਂ ਜਾਂਦੀਆਂ ਨੇ ਕਿ ਇਹ ਦੇਸ਼ ਦੇ ਤਾਨਾਸ਼ਾਹ ਨੂੰ ਕੀ ਚੀਜ਼ਾਂ ਪਸੰਦ ਨੇ ਤੇ ਕੀ ਨਹੀਂ ਪਸੰਦ। ਬੱਚੇ ਚਾਹੇ ਦੂਜੇ ਸਬਜੈਕਟਾਂ ਦੇ ਵਿੱਚੋਂ ਪਾਸ ਹੋਣ ਜਾਂ ਫੇਲ, ਪਰ ਉਹਨਾਂ ਨੂੰ ਕਿਮ ਵਾਲੇ ਸਬਜੈਕਟ ਦੇ ਵਿੱਚੋਂ ਪਾਸ ਹੋਣਾ ਲਾਜ਼ਮੀ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇਸ਼ ਦੇ ਵਿੱਚ ਸਿਰਫ ਤਿੰਨ ਟੀਵੀ ਚੈਨਲ ਨੇ ਤੇ ਇਹ ਤਿੰਨੇ ਟੀਵੀ ਚੈਨਲ ਵੀ ਸਰਕਾਰੀ ਨੇ। ਇਹ ਦੇਸ਼ ਦੇ ਵਿੱਚ ਕੋਈ ਵੀ ਬਾਹਰਲਾ ਚੈਨਲ ਨਹੀਂ ਦਿਖਾਇਆ ਜਾਂਦਾ ਤੇ ਇਹ ਤਿੰਨੇ ਦੇ ਤਿੰਨੇ ਚੈਨਲਾਂ ਦੇ ਉੱਪਰ ਸਾਰਾ ਦਿਨ ਇੱਥੋਂ ਦੇ ਤਾਨਾਸ਼ਾਹ ਕਿਮ ਦੀ ਤਾਰੀਫ ਕੀਤੀ ਜਾਂਦੀ ਹੈ। ਇਹ ਦੇਸ਼ ਦੇ ਵਿੱਚ ਸਾਰਾ ਕੁਝ ਹੀ ਇੱਕ ਅਲੱਗ ਲੈਵਲ ਤੇ ਹੈ ਤੇ ਇੱਥੇ ਐਂਟਰਟੇਨਮੈਂਟ ਦੇ ਨਾਮ ਤੇ ਕੁਝ ਵੀ ਨਹੀਂ ਹੈ। ਇੱਥੇ ਇੱਕ ਹੀ ਰੇਡੀਓ ਸਟੇਸ਼ਨ ਹੈ ਤੇ ਉਹਦੇ ਉੱਤੇ ਵੀ ਸਾਰਾ ਦਿਨ ਦੇਸ਼ ਭਗਤੀ ਦੇ ਗਾਣੇ ਚੱਲੀ ਜਾਂਦੇ ਨੇ ਜਾਂ ਫਿਰ ਇਸ ਰੇਡੀਓ ਸਟੇਸ਼ਨ ਦੇ ਉੱਪਰ ਕਿਮ ਦੀ ਤਾਰੀਫ ਹੁੰਦੀ ਹੈ। ਹੁਣ ਅਗਲਾ ਜਿਹੜਾ ਮੈਂ ਨਾਰਥ ਕੋਰੀਆ ਦਾ ਤੁਹਾਨੂੰ ਕਾਨੂੰਨ ਦੱਸੂਗਾ, ਉਸ ਨੂੰ ਜਾਣ ਕੇ ਤੁਹਾਨੂੰ ਹਾਸਾ ਵੀ ਆਵੇਗਾ ਤੇ ਰੋਣਾ ਵੀ ਆਵੇਗਾ। ਇਸ ਦੇਸ਼ ਦੇ ਹਰ ਇੱਕ ਘਰ ਦੇ ਵਿੱਚ ਕਿਮ ਤੇ ਉਹਦੇ ਪਿਤਾ ਦੀ ਤਸਵੀਰ ਲਾਉਣੀ ਲਾਜ਼ਮੀ ਹੈ ਤੇ ਹਰ ਰੋਜ਼ ਤੁਹਾਨੂੰ ਸਵੇਰ ਸ਼ਾਮ ਇਹਨਾਂ ਤਸਵੀਰਾਂ ਦੇ ਅੱਗੇ ਝੁਕਣਾ ਵੀ ਪੈਂਦਾ ਹੈ। ਇੱਥੋਂ ਤੱਕ ਕਿ ਜੇਕਰ ਤੁਹਾਡੇ ਘਰ ਦੇ ਵਿੱਚ ਅੱਗ ਲੱਗ ਜਾਂਦੀ ਹੈ ਤਾਂ ਆਪਣੇ ਪਰਿਵਾਰ ਨੂੰ ਬਚਾਉਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਇਹਨਾਂ ਤਸਵੀਰਾਂ ਨੂੰ ਬਚਾਉਣਾ ਪੈਂਦਾ ਹੈ। ਇਹ ਤਾਂ ਤੁਹਾਨੂੰ ਪਤਾ ਹੀ ਹੋਵੇਗਾ ਕਿ ਇਹ ਦੇਸ਼ ਦੇ ਵਿੱਚ ਕਿਸੇ ਨੂੰ ਵੀ ਅਮਰੀਕਾ ਦੇ ਬਾਰੇ ਗੱਲ ਕਰਨਾ ਬਿਲਕੁਲ ਵੀ ਪਸੰਦ ਨਹੀਂ ਹੈ। ਇਹ ਲੋਕ ਇੰਨੀ ਜ਼ਿਆਦਾ ਅਮਰੀਕਾ ਤੋਂ ਨਫ਼ਰਤ ਕਰਦੇ ਨੇ ਕਿ ਇਹਨਾਂ ਨੇ ਕੋਕ ਪੀਣ ਤੱਕ ਤੇ ਵੀ ਬੈਨ ਲਗਾਇਆ ਹੋਇਆ ਹੈ। ਇੱਥੇ ਤੁਹਾਨੂੰ ਮੈਕਡੋਨਲਡ, K F C ਦਾ ਕੋਈ ਵੀ ਆਊਟਲੈਟ ਨਜ਼ਰ ਨਹੀਂ ਆਵੇਗਾ। ਇਹ ਦੇਸ਼ ਦੇ ਵਿੱਚ ਬਹੁਤ ਜ਼ਿਆਦਾ ਗਰੀਬੀ ਹੈ ਤੇ ਹਰ ਰਾਤ ਨੂੰ ਇੱਥੇ ਕੰਪਲੀਟਲੀ ਬਲੈਕ ਆਊਟ ਹੁੰਦਾ ਹੈ, ਯਾਨੀ ਕਿ ਨਾਰਥ ਕੋਰੀਆ ਦੇ ਵਿੱਚ ਡੇਲੀ ਰਾਤ ਨੂੰ ਲਾਈਟ ਨਹੀਂ ਹੁੰਦੀ। ਤੁਸੀਂ ਹੁਣ ਆਪ ਹੀ ਸੋਚ ਕੇ ਦੇਖੋ ਕਿ ਅੱਜ ਦੇ ਜ਼ਮਾਨੇ ਦੇ ਵਿੱਚ ਵੀ ਦੁਨੀਆ ਦੇ ਵਿੱਚ ਅਜਿਹਾ ਦੇਸ਼ ਹੈ ਜਿੱਥੇ ਰਾਤ ਨੂੰ ਲਾਈਟ ਹੀ ਨਹੀਂ ਹੁੰਦੀ। ਨਾਰਥ ਕੋਰੀਆ ਦੇ ਵਿੱਚ ਰਾਤ ਨੂੰ ਸਾਰੇ ਲੋਕ ਹੀ ਹਨੇਰੇ ਦੇ ਵਿੱਚ ਹੁੰਦੇ ਨੇ। ਨਾਰਥ ਕੋਰੀਆ ਦੇ ਕੋਲ ਇੰਨੀ ਬਿਜਲੀ ਹੀ ਨਹੀਂ ਹੈ ਕਿ ਉਹ ਸਾਰੇ ਦੇਸ਼ ਨੂੰ ਬਿਜਲੀ ਦੇ ਸਕੇ। ਕੁਝ ਹੀ ਦਿਨ ਪਹਿਲਾਂ ਨਾਰਥ ਕੋਰੀਆ ਦੀ ਇੱਕ ਸੈਟੇਲਾਈਟ ਤਸਵੀਰ ਪੂਰੀ ਦੁਨੀਆ ਦੇ ਵਿੱਚ ਵਾਇਰਲ ਹੋਈ ਸੀ, ਜਿਸ ਦੇ ਵਿੱਚ ਦਿਖਾਇਆ ਗਿਆ ਸੀ ਕਿ ਕਿਵੇਂ ਨਾਰਥ ਕੋਰੀਆ ਰਾਤ ਨੂੰ ਬਿਲਕੁਲ ਹਨੇਰੇ ਦੇ ਵਿੱਚ ਹੁੰਦਾ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਇਸ ਦੇਸ਼ ਦੇ ਵਿੱਚ ਇਲੈਕਸ਼ਨ ਦੇ ਨਾਮ ਤੇ ਵੀ ਮਜ਼ਾਕ ਹੁੰਦਾ ਹੈ। ਇੱਥੇ ਕਿਮ ਦੇ ਬਰਾਬਰ ਕੋਈ ਪਾਰਟੀ ਹੀ ਨਹੀਂ ਹੁੰਦੀ ਲੋਕ ਜਿਸ ਨੂੰ ਵੋਟ ਪਾ ਸਕਣ। ਇਹ ਵੀ ਇੱਕ ਅਜੀਬ ਗੱਲ ਹੈ ਕਿ ਜਦੋਂ ਤੁਸੀਂ ਲੋਕਾਂ ਨੂੰ ਆਪਸ਼ਨ ਹੀ ਨਹੀਂ ਦੇਣੀ ਤਾਂ ਫਿਰ ਇਲੈਕਸ਼ਨ ਕਿਹੜੇ ਕੰਮ ਦੇ। ਇਹ ਦੇਸ਼ ਦੇ ਵਿੱਚ ਜੇਕਰ ਕੋਈ ਇਨਸਾਨ ਗਲਤੀ ਦੇ ਨਾਲ ਵੀ ਕੋਈ ਕਾਨੂੰਨ ਤੋੜ ਦੇਵੇ ਤਾਂ ਉਸ ਇਨਸਾਨ ਨੂੰ ਸਜ਼ਾ ਨਹੀਂ ਮਿਲਦੀ, ਬਲਕਿ ਉਸ ਦੀਆਂ ਤਿੰਨ ਪੀੜ੍ਹੀਆਂ ਨੂੰ ਸਜ਼ਾ ਮਿਲਦੀ ਹੈ। ਮਤਲਬ ਕਿ ਉਸ ਦੇ ਦਾਦਾ ਦਾਦੀ, ਉਸ ਦੇ ਮਾਤਾ ਪਿਤਾ ਤੇ ਖੁਦ ਉਸ ਨੂੰ ਸਜ਼ਾ ਦਿੱਤੀ ਜਾਂਦੀ ਹੈ। ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਇਸ ਦੇਸ਼ ਦੇ ਵਿੱਚ ਕੋਈ ਵੀ ਇਨਸਾਨ ਆਪਣੀ ਮਰਜ਼ੀ ਦਾ ਹੇਅਰ ਕੱਟ ਵੀ ਨਹੀਂ ਰੱਖ ਸਕਦਾ। ਇੱਥੇ ਤੁਹਾਨੂੰ ਸਰਕਾਰ ਵੱਲੋਂ ਦਿੱਤੇ ਗਏ ਦਸ ਹੇਅਰ ਕੱਟਾਂ ਦੇ ਵਿੱਚੋਂ ਹੀ ਇੱਕ ਹੇਅਰ ਕੱਟ ਰੱਖਣਾ ਪਵੇਗਾ। ਇਹ ਸਾਰੇ ਨਿਯਮ ਕੁੜੀਆਂ ਦੇ ਉੱਪਰ ਵੀ ਅਪਲਾਈ ਹੁੰਦੇ ਨੇ ਤੇ ਨਾਰਥ ਕੋਰੀਆ ਦੀਆਂ ਕੁੜੀਆਂ ਵੈਸਟਰਨ ਕੱਪੜੇ ਵੀ ਨਹੀਂ ਪਾ ਸਕਦੀਆਂ। ਨਾਰਥ ਕੋਰੀਆ ਦੇ ਵਿੱਚ ਕੋਈ ਵੀ ਇਨਸਾਨ ਬਲੂ ਜੀਨਸ ਵੀ ਨਹੀਂ ਪਾ ਸਕਦਾ, ਕਿਉਂਕਿ ਬਲੂ ਜੀਨ ਨੂੰ ਇੱਥੇ ਅਮਰੀਕਾ ਦਾ ਸਾਈਨ ਮੰਨਿਆ ਜਾਂਦਾ ਹੈ। ਕੀ ਤੁਸੀਂ ਯਕੀਨ ਕਰੋਗੇ ਕਿ ਨਾਰਥ ਕੋਰੀਆ ਦੇ ਵਿੱਚ ਜਿੰਨੇ ਵੀ ਲੋਕ ਰਹਿੰਦੇ ਨੇ, ਉਹ ਹਰ ਰੋਜ਼ ਸਵੇਰੇ ਜਦੋਂ ਪੋਟੀ ਕਰਦੇ ਨੇ ਜਾਂ ਕਹੀਏ ਟਾਇਲਟ ਜਾਂਦੇ ਨੇ ਤਾਂ ਉਹ ਆਪਣੀ ਟਾਇਲਟ ਚੱਕ ਕੇ ਗਵਰਨਮੈਂਟ ਨੂੰ ਦਿੰਦੇ ਨੇ ਤਾਂ ਕਿ ਇਸ ਤੋਂ ਖਾਦ ਬਣਾਈ ਜਾ ਸਕੇ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਇਹ ਕਿੱਦਾਂ ਦਾ ਨਿਯਮ ਹੈ। ਦੋ ਹਜ਼ਾਰ ਅੱਠ ਦੇ ਵਿੱਚ ਸਾਊਥ ਕੋਰੀਆ ਨੇ ਨਾਰਥ ਕੋਰੀਆ ਨੂੰ ਖਾਦ ਦੇਣ ਤੋਂ ਮਨਾ ਕਰ ਦਿੱਤਾ ਸੀ। ਉਦੋਂ ਤੋਂ ਹੀ ਇੱਥੇ ਇਹ ਕਾਨੂੰਨ ਬਣਿਆ ਹੋਇਆ ਕਿ ਹਰ ਰੋਜ਼ ਸਵੇਰੇ ਜਦੋਂ ਲੋਕ ਪੋਟੀ ਕਰਦੇ ਨੇ ਜਾਂ ਟਾਇਲਟ ਕਰਦੇ ਨੇ, ਉਹ ਚੱਕ ਕੇ ਗਵਰਨਮੈਂਟ ਨੂੰ ਦਿੰਦੇ ਨੇ। ਨਾਰਥ ਕੋਰੀਆ ਦੇ ਲੋਕਾਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਬੁਰੀ ਹੈ ਤੇ ਸਭ ਤੋਂ ਜ਼ਿਆਦਾ ਮਾੜਾ ਲਾਈਫ ਸਟਾਈਲ ਵੀ ਇਸ ਦੇਸ਼ ਦੇ ਲੋਕਾਂ ਦਾ ਹੈ। ਇੱਥੋਂ ਦੇ ਲੋਕ ਬੱਸ ਵਿੱਚ ਵੀ ਸਫ਼ਰ ਨਹੀਂ ਕਰ ਸਕਦੇ, ਕਿਉਂਕਿ ਇੱਥੇ ਇੱਕ ਤਾਂ ਬੱਸਾਂ ਬਹੁਤ ਘੱਟ ਨੇ ਤੇ ਜਿੰਨੀਆਂ ਚੱਲਦੀਆਂ ਨੇ ਉਹ ਵੀ ਬਹੁਤ ਜ਼ਿਆਦਾ ਖਟਾਰਾ ਨੇ। ਇੱਥੇ ਸਿਰਫ ਨਾਮ ਦੀ ਹੀ ਬੱਸ ਚੱਲਦੀ ਹੈ, ਉਸ ਤੋਂ ਬਾਅਦ ਇਸ ਦੇ ਵਿੱਚ ਹੱਦ ਤੋਂ ਜ਼ਿਆਦਾ ਭੀੜ ਹੁੰਦੀ ਹੈ। ਇੱਥੇ ਨਾ ਹੀ ਮੈਟਰੋ ਚੱਲਦੀ ਹੈ ਤੇ ਆਮ ਲੋਕਾਂ ਦੇ ਲਈ ਇੱਥੇ ਟ੍ਰੇਨ ਵੀ ਬਹੁਤ ਘੱਟ ਨੇ। ਇੱਥੋਂ ਦੇ ਲੋਕਾਂ ਨੂੰ ਡਿਵੈਲਪਮੈਂਟ ਦੇ ਨਾਮ ਤੇ ਸਿਰਫ ਪਾਗਲ ਬਣਾਇਆ ਜਾਂਦਾ ਹੈ। ਇੱਥੋਂ ਦੀਆਂ ਜਿਹੜੀਆਂ ਕੁੜੀਆਂ ਸਕੂਲ ਦੇ ਵਿੱਚ ਪੜ੍ਹਦੀਆਂ ਹੁੰਦੀਆਂ ਨੇ, ਉਹਨਾਂ ਨੂੰ ਸਕੂਲ ਦੇ ਵਿੱਚੋਂ ਜਿਹੜੀਆਂ ਕੁੜੀਆਂ ਸੋਹਣੀਆਂ ਹੁੰਦੀਆਂ ਨੇ ਉੱਥੋਂ ਚੱਕ ਲਿਆ ਜਾਂਦਾ ਹੈ ਇੱਥੋਂ ਦੇ ਤਾਨਾਸ਼ਾਹ ਨੂੰ ਖੁਸ਼ ਕਰਨ ਦੇ ਲਈ। ਇਹ ਸੀ ਜੀ ਨਾਰਥ ਕੋਰੀਆ ਦੇਸ਼ ਦੇ ਨਾਲ ਜੁੜੇ ਹੋਏ ਕੁਝ ਰੌਚਕ ਤੱਥ। ਤੁਹਾਨੂੰ ਸਾਡੀ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਣਾ ਤੇ ਸਾਡੇ YouTube ਦੇ ਚੈਨਲ jottv ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।